ਮੇਰੇ ਕਹੇ ਤੋਂ ਦੋ ਬੱਕਰੀਆਂ ਉਹੀ ਲਟਾਤੀਆਂ ਨੇ। ਕਹਿੰਦੇ ਰਾਜੂ ਜਿਵੇਂ ਮਰਜ਼ੀ ਫੜਾ ਦੇ ਅੰਬਾਲੇ ਇੱਕ ਬੰਦੇ ਨੂੰ।
ਯਾਰ ਆਪਾਂ ਤਾਂ ਹਜ਼ਾਰ ਰੁਪਇਆ ਬਣ ਗਿਆ ਤਾਂ ਉਹ ਬਹੁਤ ਹੈ।
ਉਹ ਬੰਦੇ ਮੈਨੂੰ ਕਹਿੰਦੇ ਕਹਿੰਦੇ ਰਾਜੂ ਬਹੁਤ ਵਧੀਆ ਬੱਕਰੀਆਂ ਨੇ, ਦੂਏ ਦਿਨ ਫੋਨ ਕਰਿਆ, ਕਹਿੰਦੇ ਰੰਗ ਲੱਗ ਗਏ।
ਜੇਬ ਤੇ ਲਾ ਦੇ ਕਰਨਾ।
ਮੇਮਣੇ ਦੇ ਪੈਰ ਦੇਖ ਵੀਰੇ,
ਮੋਟਾ ਹੱਡਾ ਪੈਰਾਂ ਦਾ ਵੀਰੇ, ਕਿਸੇ ਗੱਲੋਂ ਘਾਟ ਨਹੀਂ।
ਪਾਕਿਸਤਾਨੀ ਪਾਕਿਸਤਾਨੀ ਰੰਗ ਹੈ,
ਸੀਨਾ ਸੂਨਾ ਚੌੜਾ ਸੀਨਾ ਸੂਨਾ ਬੱਕਰੇ ਦਾ। ਹਾਂ, ਰੰਗ ਵੀ ਮੱਥਾ ਵੀ, ਚੀਜ਼ ਨਹੀਂ ਤੁਸੀਂ ਮਾੜੀ ਫੜੀ,
ਪਾਕਿਸਤਾਨੀ ਰੰਗ ਹੈ ਫਿਰ
ਡਬਲ ਹੱਡ ਦਾ।
ਮਰਜ਼ੀ ਤੁਹਾਡੀ ਅੱਗੇ।
ਪੂਰਾ ਜੀ ਪੂਰਾ।
ਨੱਕ ਨਕੜ ਚੰਗਾ।
ਉਹ ਸਿੱਧਾ ਵੀ ਜਿਵੇਂ ਮਰਜ਼ੀ ਲੈ
ਯਾਰ ਆਪਾਂ ਤਾਂ ਰਾਜੂ ਉਹ ਕੰਮ ਕਰਦੇ ਹੀ ਨਹੀਂ ਆ, ਪਾੜ ਬਾਈ ਜਿਹੜਾ ਕਦੇ ਕੀਤਾ ਅੱਜ ਤੱਕ।
ਨਾ ਕਰੇ।
ਫੇਰ
ਉਹ ਰੋਜ਼ ਦਾ ਵਪਾਰੀ ਹੱਕਾਂ ਨਾਲ ਦੀ ਖਾਲੇ ਬਹੁਤ ਹੈ।
ਹੁਣ ਉਹ ਸੁਬਾਹ ਕੀ ਗੱਲ ਹੋਇਆ, ਉਹ ਭੱਜ ਗਏ, ਆਪਾਂ ਫੇਰ ਵੀ ਨਹੀਂ ਭੱਜੇ, ਆਪਾਂ ਹਜ਼ਾਰ ਰੁਪਏ ਉੱਪਰ ਵੀ ਅਗਲੇ ਤੋਂ ਲਾ ਕੇ ਆਏ।
ਉੱਥੋਂ ਤਾਂ ਹੁਣ ਸਾਰੀ ਭੱਜ ਗਈ।
ਫੇਰ ਛੋਟਾ ਖੜਾ ਭਾਈ, ਫਿਰ ਛੋਟਾ ਕਾਲਾ ਲੈ ਲੈ,
ਚੰਗਾ ਲਾਲ ਤਾਗੇ ਵਾਲਾ
ਦੇਖ ਨਾਲੇ ਬੀਟਲ ਚ ਦੇਖ,
ਸਭ ਕੁਛ ਰੰਗੋ ਰੰਗ ਪ੍ਰੋਗਰਾਮ ਤਿਆਰ ਹੈ, ਕਾਸੇ ਦੀ ਘਾਟ ਨਹੀਂ,
ਦੇਖ ਬੱਚੇ ਦਾ ਮੂੰਹ ਦੇਖ ਹੁਣੀ
ਇਹਦਾ ਵੀ ਕੋਈ ਘਾਟ ਨਹੀਂ,
ਰਿਕਾਰਡਾ ਬਹੁਤ ਹੈ ਵੀਰੇ।
ਚੀਜ਼ ਲਿਆਕੀ ਦੀ ਕੋਈ ਮਾੜੀ ਨਹੀਂ।
ਯਾਰ ਆਪਾਂ ਰਾਜੂ ਪੈਸੇ ਲਾਉਣ ਲੱਗਿਆ ਹਮ ਨਹੀਂ ਕਰਦੇ ਵੀ ਘੱਟ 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 ਲੈ ਲਏ ਆਪਾਂ ਨੇ, ਆਪਾਂ ਅਗਲੇ ਤੋਂ
ਹਾਂ ਹਾਂ, ਕੋਈ ਤਾਂ ਦੁਕਾਨ ਹੈ, ਥਾਨ ਤੇ ਥਾਨ ਚੜਿਆ ਪਿਆ, ਜਿਹੜਾ ਮਰਜ਼ੀ ਲੈ ਲੈ ਤੇਰੇ ਮੁੰਡੇ।
ਵੀਰੇ ਕੁਆਲਿਟੀ ਦੇ ਲੈ ਜਾ ਸਾਡੇ ਕੋਲ ਤਾਂ, ਬਸ ਅਸੀਂ ਤਾਂ ਇਹ ਕਹਿਣੇ ਆ। ਇਹ ਕਿੰਨੇ ਮਹੀਨੇ ਦਾ ਜੀ? ਇਹ ਤਾਂ ਵੀਰੇ ਯਾਰ ਦੋ ਮਹੀਨਿਆਂ ਦਾ ਯਾਰ ਬੱਚਾ, ਸਿੰਘ ਨਿਕਲੇ ਢਾਈ ਦਾ ਬਸ।
ਦੋ ਨਹੀਂ ਢਾਈ ਦਾ ਹੋਣਾ ਬਸ, ਵੱਧ ਨਹੀਂ।
ਇਹ ਤੋਂ ਬਾਅਦ ਰਿਕਾਰਡਾ ਦੇਖ ਬੱਚੇ ਦਾ,
ਪਕੌੜੇ ਦਾ ਮੁੱਲ ਹੈ। ਸਿੰਗੀ ਬਹੁਤ ਅੱਛੀ ਹੈ, ਕੰਨ ਬਹੁਤ ਅੱਛਾ ਹੈ,
ਹੱਥ ਨਹੀਂ ਲਵਾਉਂਦਾ, ਹੱਥ ਨਹੀਂ ਲਵਾਉਂਦਾ, ਪਤਲੀ ਚਮੜੀ ਦਾ ਪਿਓਰ।
ਹੈ ਪਿਓਰ ਚਮੜੀ ਹੈ ਪਤਲੀ। ਦੇਖੋ ਇਹ ਚ ਤਾਂ ਕੋਈ ਘਾਟ ਨਹੀਂ, ਇਹ ਵੱਡਾ ਨਾ ਲਓ,
ਆਹ ਤੁਹਾਨੂੰ ਨਹੀਂ ਭਾਗ ਵੱਧ ਪੈਸੇ ਲਾਉਣੇ
ਸਹੀ ਹੈ। ਬੰਦੇ ਨੇ ਚਾਰੇ ਰਸਤੇ ਖੁੱਲੇ ਕਰ।
ਇਹਦੇ, ਉਹੋ ਜਿਹੇ ਪੈਸੇ ਜਿਹੜੇ ਨਾਲ ਨੂਲ ਹਰ ਚੀਜ਼ ਅਸੀਂ ਆਏ ਇਹ ਚੀਜ਼ਾਂ ਗੋਲ ਨਾਲ ਵਾਲਾ ਤੈਨੂੰ ਲੈ ਕੇ ਦੇਖ ਲਈ ਕਿਤੋਂ, ਗੋਲ ਨਾਲ ਵਾਲਾ ਬਿਲਕੁਲ ਖਿੰਡਦੇ ਨਹੀਂ ਹੈਗੇ ਨਾਲ, ਜਿਹਨੂੰ ਮਰਜ਼ੀ ਦਿਖਾ ਦੀ, ਵੀਡੀਓ ਚੱਲਦੀ ਆ। ਮੈਂ ਆਹ ਦੇਖ ਵੀਡੀਓ, ਦੋ ਕੈਮਰੇ ਖੜੇ ਨੇ, ਬਿਲਕੁਲ ਗੋਲ ਨਾਲ ਵਾਲਾ ਬੱਚਾ।
ਸਹੀ ਹੈ
ਅੱਠ ਹਜ਼ਾਰ
ਭਾਈ। ਮੈਨੂੰ ਛੋਟੇ ਵੀਰ ਸੰਗੋ ਨਾ, ਇੱਧਰ ਹੋ ਕੇ ਦੱਸੋ, ਸੰਗੋ ਨਾ ਉਰਾ ਉਰਾ
ਤੁਸੀਂ ਪਰੇ ਹੋ ਕੇ ਪੁੱਛ ਲੈ ਯਾਰ ਸਾਡਾ, ਬਸ ਬੜਾ ਨਹੀਂ ਲੈਣਾ ਕੋਈ ਗੱਲ ਨਹੀਂ, ਆ ਲੈ ਆਪਾਂ ਫੜਨਾ ਬੜਾ ਕਿਉਂ ਜੀ ਆ ਗਿਆ ਲੈ ਲੈ
ਮੈਂ ਇੱਕ ਹਟ ਆਹੀ ਖੋਲ ਉਰਾਂ। ਮੈਂ ਕੋਈ ਇਹਨਾਂ ਨੂੰ ਗੱਲ ਸੁਣਾਈ ਹੈ,
ਦੱਸੋ ਉਹ ਜਿਹੜਾ ਜਿਵੇਂ ਜਿਹੜਾ ਦੇਖ ਮੈਂ ਆਪਾਂ ਰਾਜੂ ਮੇਰੀ ਗੱਲ ਸੁਣ, ਆਪਾਂ ਧੱਕੇ ਨਾਲ ਖੀਰ ਨਹੀਂ ਖਿਲਾਉਂਦੇ।
ਇਹ ਕਹਿੰਦੇ ਬਾਰਾਂ ਮਹੀਨਿਆਂ ਦਾ ਲੈਣਾ ਹੈ। ਮੈਂ ਕਿਹਾ ਬਾਰਾਂ ਮਹੀਨਿਆਂ ਦਾ ਵੱਡਾ ਹੀ ਲੈ ਜਾ,
ਸੱਤ ਮਹੀਨਿਆਂ ਦਾ ਵਾ ਰਾਜੂ ਬੱਚਾ,
ਬਾਰਾਂ ਮਹੀਨਿਆਂ ਜਿੱਡਾ ਲੱਗਦਾ
ਮੈਂ ਤੈਨੂੰ ਦੱਸਾਂ ਮੈਂ ਅਠਾਰਾਂ ਹਜ਼ਾਰ ਰੁਪਏ ਦੀ ਭੈਣ ਨਾਲ ਗਿਆ ਆ, ਦਿੱਤਾ ਨਹੀਂ ਵਾਲੇ ਨੇ।
ਇਹਦਾ ਹੱਡ ਬੜਾ ਖੁੱਲਾ ਹੈ, ਜੇ ਤੂੰ ਆਇਆ ਦੂਰੋਂ, ਚੰਗਾ ਬੱਕਰਾ ਹੈ, ਫਿਰ ਛੋਟੇ ਨਾਲ ਮੱਥਾ ਨਾ ਮਾਰ, ਉਹਨੂੰ ਟਾਈਮ ਲੱਗੂਗਾ।
ਹਾਂ, ਇਹ ਤਿਆਰ ਹੈ, ਇੱਕ ਮਹੀਨੇ ਦੇ ਬੱਚੇ ਬੱਕਰੀਆਂ ਛੱਡਦੀ,
ਇਹ ਤਿਆਰ ਹੈ, ਉਹਨੂੰ ਐ ਕੋਈ ਪਾਲਣ ਵਾਲਾ ਲੈ ਜੂ, ਇਹਦਾ ਤਾਂ ਵਿਕੇ ਜਾਣਾ।
ਵਿਕੇ ਜਾਣਾ, ਇਹ ਵੀ ਵਿਕ ਜਾਣਾ, ਉਹ ਵੀ ਵਿਕ ਜਾਣਾ। ਦੇਖ ਮੈਨੂੰ ਤਾਂ ਕੋਈ
ਉਹ ਕਾਲਾ ਸੁੱਖ ਸੀਰਨੀ ਵਾਲਾ ਲੈ ਜੂ ਕੋਈ।
ਮਾਂ ਨੂੰ ਦੋਵੇਂ ਪੁੱਤ ਇੱਕੋ ਜਿਹੇ ਹੁੰਦੇ ਨੇ, ਹੁੰਦੇ ਨੇ ਨਾ। ਮੇਰਾ ਤਾਂ ਆ ਵੀ ਚੰਗਾ, ਮੇਰਾ ਉਹ ਵੀ ਚੰਗਾ।
ਹਾਂ, ਉਹਦਾ ਤਾਂ ਸੋਹਣਾ।
ਓਏ ਮਾਂ ਨੂੰ ਤਾਂ ਪੁੱਤ ਛੋਟਾ ਵੀ ਚੰਗਾ ਤੇ ਖੋਟਾ ਵੀ ਚੰਗਾ।
ਬਸ
ਦਾੜੀ ਵਾਲਾ ਵੀ ਤੇ ਛੋਟਾ ਵੀ।
ਕਹਿੰਦੀ ਸਹੁੰ ਕਿਹਦੀ ਖਾਵਾਂ, ਖਰਾਬ ਦੋਏ ਹੁੰਦੇ ਨੇ। ਮਾਂ ਨਹੀਂ ਕਿਸੇ ਦੀ ਸਹੁੰ ਖਾਂਦੀ, ਦੋਏ ਚੰਗੇ ਹੁੰਦੇ ਨੇ।
ਮਾਂ ਨੂੰ ਤਾਂ ਦੋਵੇਂ ਚੰਗੇ ਹੁੰਦੇ ਨੇ।
ਹਾਂ, ਕਰਾਂ ਕੁਛ ਹੈ ਯੱਕੀ ਇਮਾਨਦਾਰੀ ਤੋਂ ਕੀ ਮੰਗੇ ਦਾ?
ਦੱਸੋ ਕੁਛ ਉਹਨੂੰ।
ਦੇਖੋ ਮੈਨੇ ਫੇਰ ਉਹੀ ਮੈਂ ਦੁਬਾਰਾ ਫੇਰ ਰਿਪੀਟ ਉਹੀ ਗੱਲ ਕਰਦਾ, ਮੁੱਲ ਕਰਾਉਣਾ ਬਾਈ ਹਜ਼ਾਰ ਆ, ਦੇਣਾ ਸਤਾਰਾਂ ਹਜ਼ਾਰ। ਮੈਂ ਪੰਜ ਹਜ਼ਾਰ ਰੁਪਇਆ ਉਹ ਐਵੇਂ ਕੀ ਫਾਇਦਾ ਮੈਂ ਉਹਨਾਂ ਦੇ।
ਮੇਰੀ ਸੁਣ ਲੈ ਗੱਲ, ਇਹ ਆਏ ਨੇ ਪਹਿਲੀ ਵਾਰ ਦੂਰੋਂ। ਮੇਰੀ ਸੁਣ ਲੈ ਗੱਲ, ਇਹਨਾਂ ਦਾ ਆਪਾਂ ਰਲ ਮਿਲ ਕੇ ਕਰੀਏ ਕੋਈ ਹੱਲ।
ਦੱਸ ਕਰਦੇ ਫਿਰ ਤੂੰ ਹੱਲ
ਫਿਰ ਐਂ ਕਰਨਾ ਪੈਂਦਾ ਹੁੰਦਾ ਐ।
ਨਾ ਆਪੀ ਕਰੂ, ਉਹਦੇ ਉਹ ਤਾਂ ਉਹ ਕਰਨ ਵਾਲਾ ਬੈਠਾ।
ਹੁਣ ਇਹ ਤਾਂ ਕਹਿੰਦੇ ਨੇ ਬਾਰਾਂ, ਠੀਕ ਹੈ, ਪਰ ਮੈਂ ਬਾਰਾਂ ਨਹੀਂ ਕਹਿੰਦਾ।
ਅੱਛਾ ਠੀਕ ਹੈ, ਕੋਈ ਗੱਲ ਨਹੀਂ, ਬਾਰਾਂ ਦਾ ਬਾਰਾਂ।
ਰੋਟੀ ਤੇਰੀ ਵੀ ਗਰੀਬ ਦੀ ਨਹੀਂ ਮਾਰਦਾ, ਨਾਲੇ ਇਹਨਾਂ ਦੀ ਬਣ ਜੂ, ਨਾਲੇ ਤੇਰੀ ਨਾਲੇ ਮੇਰੀ।
ਅੱਛਾ ਦੱਸ,
ਤੇਰਾਂ ਹਜ਼ਾਰ ਦਾ ਬੱਚਾ ਦੇ ਦੇ। ਕਿਉਂ, ਕੀ ਗੱਲ ਹੋ ਗਈ?
ਛੱਡ ਦੇ, ਉਹ ਛੱਡ ਦੇ। ਫਿਰ ਮੈਂ ਮੁੱਲ ਕਰਕੇ ਬਹਿ ਜਾਣਾ ਯਾਰ ਬਾਈ ਹਜ਼ਾਰ ਰੁਪਏ, ਫਿਰ ਕੀ ਫਾਇਦਾ? ਬੱਚਾ ਖੀਰਾ ਬੱਚਾ ਹੈ।
ਦੇ ਦੇ।
ਨਹੀਂ
ਕਾਹਤੋਂ ਨਹੀਂ ਬਾਬੇ ਦੇਣਾ?
ਉਹਨੂੰ ਪਤਾ ਕਿੰਨੇ ਲੈਤਾ ਹੋਇਆ, ਉਹਦੇ ਸਾਹਮਣੇ ਹੀ ਲੈਤਾ ਹੋਇਆ।
ਬਾਬਾ ਫੇਰ ਕੀ ਹੋ ਗਿਆ?
ਕੋਈ ਨਹੀਂ,
ਬਾਬਾ ਗੁੱਸੇ ਕਿਉਂ ਹੁੰਨੇ?
ਗੁੱਸੇ ਨਹੀਂ ਹੋਈਦਾ।
ਇੱਧਰ ਆ ਗਿਆ।
ਬਾਬਾ ਗੁੱਸੇ ਤਾਂ
ਉਹ ਬਾਬਾ, ਇਹਨਾਂ ਨੇ ਵੀਡੀਓ ਹੀ ਬਣਾਉਣੀ ਹੁੰਦੀ ਐ।
ਉਹ ਲੈਂਦੇ ਨੇ।
ਇੱਧਰ ਨੂੰ ਆਇਆ ਨਾ ਥੋੜਾ ਜਿਹਾ।
ਬਾਬਾ ਤੂੰ ਨਾ ਦੇ ਪਈ ਪਈ ਮੜੇ
ਚੱਲ ਕੋਈ ਨਹੀਂ, ਕੋਈ ਨਹੀਂ, ਬਾਬਾ ਤਾਂ ਕਹੀ ਬਹਿ ਜਾ, ਬਹਿ ਜਾ, ਬਹਿ ਜਾ, ਕੋਈ ਗੱਲ।
ਬਾਈ ਜੀ।
ਬਹਿ ਜਾ, ਬਹਿ ਜਾ।
ਐ ਨੂੰ ਹੋ ਜਾ ਮਾੜਾ ਜਿਹਾ।
ਉਹਨੂੰ ਵੀ ਬਣਾ ਲੈਣ ਦੇ ਹੁਣ ਤੂੰ।
ਇੱਕ ਹੋਰ ਗਾਹਕ ਆ ਗਿਆ।
ਬਣਾ ਲਈ ਇੱਥੇ। ਖਰਚਾ ਵੀਰੇ, ਖਰਚਾ, ਸਾਡਾ ਸੌਦਾ ਚੱਲਦਾ।
ਇੱਕ ਆ ਗਿਆ। ਉਹ ਸੌਦਾ ਚੱਲਦਾ ਬਈ।
ਕੁਝ ਨਹੀਂ ਬੋਲਦਾ ਜੀ, ਮੈਂ ਤਾਂ ਖਰਾਬ ਹੈ ਸਹੀ।
ਫਿਰ ਤੂੰ ਲੈ ਜੀ ਤਾਂ ਕੋਈ ਗੱਲ ਨਹੀਂ।
ਤੇ ਰਾਜੂ ਦੇ ਕੱਚੇ ਪੈਸਿਆਂ 'ਚ ਸੌਦਾ ਨਹੀਂ ਹੋਣਾ, ਮੈਂ ਤੈਨੂੰ ਐਵੇਂ ਕਹਿੰਦਾ, ਮੈਂ ਤੇਰਾ ਮਾਨਦਾਰ ਇੱਥੇ ਹੀ ਕਰਨਾ ਬਸ।
ਕਰਦਾ ਕੁਛ, ਕਰਦਾ ਕੁਛ, ਕਰਦਾ ਕੁਛ।
ਜੇ ਤੂੰ ਕਹੇਂਗਾ ਇਹ ਤੋਂ ਘੱਟ ਆਪਾਂ ਨਹੀਂ ਹੋਣਾ, ਹੋਣਾ ਨਹੀਂ ਆਪਾਂ।
ਬਸ ਬੋਲਣਾ, ਚੀਜ਼ ਲੈ ਜਾ ਕੋਕਾ।
ਦੇਖ ਆਪਾਂ ਤਾਂ ਐਵੇਂ ਕਹੀ ਜਾਵੇਂ, ਦੇਖ ਪਾਣੀ ਛੋਟੀਆਂ ਮਾਰਦਾ ਸੌਦਾ ਨਹੀਂ ਹੋਣਾ, ਤੈਨੂੰ ਸਾਫ ਕਹਿੰਦਾ।
ਕੋਕਾ।
ਫਿਰ ਮੁੱਲ ਹੈ ਬਾਈ ਹਜ਼ਾਰ ਰੁਪਏ ਕਰੀ ਚੱਲ, ਹੁਣ ਤੂੰ ਚੱਲੀ ਚੱਲ।
ਕੌਣ ਆ?
ਓਏ ਗੱਲ ਸੁਣ ਬਈ,
ਕਿਉਂ ਜੀ?
ਸਹੀ ਗੱਲ।
ਚੀਜ਼ ਲੈ ਜਾ ਕੋਕਾ, ਦੇ ਜਾ ਮੁੱਲਾਪੁਰ ਦੀ ਮੰਡੀ ਵਿੱਚ ਹੋਕਾ।
ਮੈਂ ਤਾਂ ਇੰਨਾ ਕਹਿਣਾ, ਦੇਖ ਮੇਲਾ ਲੱਗਿਆ, ਵੀਡੀਓ ਬਣਦੀ ਆ, ਬੱਚਾ ਲੈ ਜਾ, ਪੈਸੇ ਲੱਗ ਜਾਣਗੇ, ਤੈਨੂੰ ਪਤਾ ਲੱਗ ਜੂਗਾ ਕਿੰਨੇ ਦਾ ਬੱਚਾ।
ਗੱਲਾਂ ਤੂੰ ਬਾਬੇ ਦਾ।
ਪੈਸੇ ਕਿਹੜਾ ਯਾਰ ਤੂੰ ਮੁਫਤ ਦੇਵੇਂਗਾ?
ਸਹੀ ਗੱਲ ਆ।
ਪੈਸੇ ਲੈ ਉਹਦਾ ਦੇਖ ਤਮਾਸ਼ਾ।
ਲਾਏ ਨੇ ਯਾਰ, ਮੈਂ ਵੀ ਲਾਏ ਨੇ, ਮੈਂ ਤਾਂ ਹਜ਼ਾਰ ਪੰਜ ਸੌ ਲੈਣਾ ਹੈ।
ਕਰਦੇ ਕੁਛ ਹੈ
ਹਾਂ ਗੱਲ। ਹਾਂ ਨਾ ਦਾ ਜਵਾਬ ਦੇ।
ਵੀਰੇ? ਐ ਨਹੀਂ ਦੇਣਾ ਉਹਦਾ, ਮਹਿੰਗਾ ਲੈਤਾ ਹੈ।
ਹਾਂ, ਇਹ ਹੈ ਵੀ ਉਹ
ਬਾਈ ਤੂੰ ਸਸਤਾ ਲੈ ਜਾ, ਮੇਲ ਛੱਡ ਦੇ, ਲੈਣ
ਹਟ ਜਾ।
ਓਏ ਖਰਚਾ ਯਾਰ, ਇਹੀ ਲਵਾਂਗੇ, ਉਹੀ ਸਸਤਾ ਸਸਤਾ ਕਰੀ ਜਾਂਦਾ।
ਵਾਲਾ ਖੜਾ ਹੈ। ਚਲੋ ਜੀ ਲੈ ਲਓ, ਉਹ ਲੈਣ ਵਾਲਾ ਖੜਾ ਆ ਗਿਆ।
ਖਰਚਾ ਵੀਰੇ, ਕਰਾਂ ਕੁਛ ਹੋ
ਪਾਕਿਸਤਾਨੀ ਬੱਚਾ ਹੈ ਨਾ।
ਪਾਕਿਸਤਾਨੀ ਰੰਗ ਹੈ।
ਹੈ।
ਆ ਦੇਖ ਉਹ ਕੀ ਗਿਆ ਹੈ ਵੀਰੇ ਵੀਡੀਓ ਜਿਹਨੇ, ਉਹ ਕੀ ਗਿਆ ਹੋਇਆ, ਮੇਰਾ ਤਾਂ ਨਹੀਂ ਬੰਦਾ ਉਹ, ਪਾਕਿਸਤਾਨੀ ਰੰਗ ਹੈ।
ਓ ਬਾਈ ਇਹਦਾ ਕਰ ਨਿਮੇੜਦੇ ਆ।
ਹੈ ਨਿਮੇੜ ਦਿਆਂ
ਆ ਕੀ ਕਰੀ ਜਾਂਦਾ ਤੇ
ਹੈਲੋ।
ਹੈ,
ਆ ਕੀ ਕਰੀ ਜਾਂਦਾ ਤੇ
ਖੜ ਜਾ, ਉਰਾ ਕਰ ਲਿਆ ਕੀ ਚੌਦਾਂ ਤੈਨੂੰ ਮੈਂ ਲਾਏ
ਕੀ ਕਰੀ ਜਾਂਦਾ ਤੇ
ਹਾਂ
ਹਾਂ।
ਨਾ, ਮੈਂ ਇਹੋ ਜਿਹਾ ਕੰਮ ਕਰਾਂ ਨਾ ਤੈਨੂੰ ਮਾਰਾਂ ਨਾ ਉਹਨੂੰ ਮਾਰਾਂ।
ਹਾਂ, ਹਟਦਾ ਨਹੀਂ ਹਟ।
ਚੰਗਾ ਲੱਗੂ ਲੈ ਜੂ, ਨਹੀਂ ਲੈ ਜੂ।
ਠੀਕ ਹੈ, ਬੱਚਾ ਲੈ ਕੇ ਜਾਣਾ।
ਪੂਰਾ ਪੰਦਰਾਂ ਹਜ਼ਾਰ ਦਾ ਹੋ ਗਿਆ। ਚੱਲ ਨਾ ਓ ਛੱਡ ਦੇ ਯਾਰ,
ਅਰੇ ਨਹੀਂ, ਮੇਰੀ ਗੱਲ ਸੁਣ, ਮੇਰੀ ਤਾਂ ਗੱਲ ਸੁਣ ਲੈ। ਨਹੀਂ ਮੰਨ ਲੈ, ਉਹ ਨਹੀਂ ਮੰਨ ਲੈ, ਉਹ
ਮੇਰਾ
ਆ ਜਾਣ ਦੋ, ਹੁਣ ਜਾਣ ਦੋ।
ਉਹ ਨਹੀਂ ਭਾਈ, ਉਹ ਨਹੀਂ ਯਾਰ,
ਛੱਡ ਦੇ ਯਾਰ, ਛੱਡ
ਉਹ ਲੈ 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 ਲੈ, ਹੋ ਗਿਆ।
ਬੱਚਾ ਚੰਗਾ ਹੈ। ਹੁਣ ਤੇਰੀ ਮਰਜ਼ੀ ਹੈ, ਨਹੀਂ ਲੈਣਾ।
ਨਹੀਂ ਲੈਣਾ।
ਰਹਿਣ ਦੇ ਰਾਜੂ,
ਰਹਿਣ ਦੇ, ਰਹਿਣ ਦੇ ਯਾਰ,
ਓਏ ਖਰਚਾ ਓ
ਹੋਰ ਲੈਣ ਵਾਲੇ ਹੈਗੇ ਤੇਰੇ।
ਰਹਿਣ ਦੇ ਫਿਰ। ਉਹ ਕਹਿੰਦਾ
ਓਏ ਪਤੰਦਰਾ ਸਿਰਾ ਚੀਜ਼ ਹੈ।
ਉਹ ਪਾਕਿਸਤਾਨੀ ਬੱਚਾ, ਮੰਨ ਲਓ ਗੱਲ।
ਹਾਂ,
ਓਏ ਛੱਡ ਦੇ ਯਾਰ, ਤੈਨੂੰ ਕੀ ਹੋਇਆ ਹੈ?
ਉਹ ਮੈਂ ਥੋੜਾ ਖਿੱਚੀ ਜਾਂਦਾ।
ਓਏ ਖੜ ਜਾ ਯਾਰ,
ਤੂੰ ਛੱਡ ਦੇ, ਉਹ ਤੂੰ ਛੱਡ ਦੇ, ਉਹਦਾ ਲੈ ਕੇ
ਉਹ ਰਹਿਣ ਦੇ, ਉਹ ਕਹਿੰਦਾ ਮੰਨ ਲਈ।
ਨਾ ਲਵੇ ਯਾਰ। ਉਰੇ ਆ ਓਏ,
ਤੈਨੂੰ ਬੱਕਰਾ ਖਿੱਚੀ ਜਾਂਦਾ।
ਪੁੱਗਦਾ ਹੀ ਨਹੀਂ।
ਆ ਫੜ, ਆ ਫੜ, ਆ ਫੜ,
ਲੈ ਭਾਈ
ਆਹੋ, ਫਿਰ ਉਹਦੀ ਆਸ ਨਹੀਂ।
ਆ ਫੜ ਯਾਰ, ਆਪਾਂ ਤਾਂ ਕਿਹੜਾ ਦੋ
ਆ ਲਓ ਜੀ ਤੁਹਾਡੀ ਸਾਈ। ਕਿਉਂ ਵੀ ਨਹੀਂ ਪੁੱਗਦਾ?
ਆਹੋ, ਐਵੇਂ ਆਤਮਾ ਕਾਹਨੂੰ ਦੁਖੀ ਕਰਨੀ।
ਐਵੇਂ
ਤੇਰੀ ਆਤਮਾ ਨਹੀਂ ਦਿਖਾਉਂਦੇ ਅਸੀਂ,
ਹਾਂ, ਸਹੀ ਗੱਲ ਆ। ਬੱਚਾ ਸੋਲਾਂ ਦਾ ਵੀ ਨਾ।
ਕੋਈ ਗੱਲ ਨਹੀਂ।
ਬੱਚਾ ਮੈਂ ਹੁਣ ਸੋਲਾਂ ਦਾ ਵੀ ਨਹੀਂ ਹੁੰਦਾ।
ਹੀਰਾ ਬੱਚਾ ਇਹ, ਕਾਗਜ਼ ਵਰਗਾ ਬਣੂ ਇਹ ਤਾਂ, ਲੈ ਜਾਓ।
ਬੱਚਾ ਤੈਨੂੰ ਕਾਗਜ਼ ਵਰਗਾ ਦਵਾਤਾ ਸੀ, ਲੰਬਾ ਉੱਚਾ ਵਧੀਆ ਨਰਮ ਹੱ- ਅਹ ਚਮੜੀ ਦਾ।
ਇਹ ਤਾਂ ਕੋਈ ਟਾਈਮ ਹੀ ਹੁੰਦਾ।
ਪੰਜ ਚਾਰ ਸਾਲਾਂ ਮਹਿੰਗਾ ਨਹੀਂ ਖਾਂਦਾ ਇਹ।
ਇਹ ਮਹਿੰਗਾ ਨਹੀਂ ਸੀ ਵੀਰੇ।
ਉਹ ਬਾਈ ਕਿੱਥੇ
ਯਾਰ ਇਹਦਾ ਬੁੱਥਾ ਦੇਖੋ, ਤੁਸੀਂ ਸਮਝਦੇ ਨਹੀਂ ਗੱਲ। ਮੇਰੇ ਤਾਂ ਪੈਸੇ ਨਹੀਂ ਆਏ ਹਲੇ ਤੱਕ, ਜਾਂ ਪੈਸੇ ਦਵਾਉ ਮੈਂ ਨਹੀਂ।
ਸਤਿ ਸ੍ਰੀ ਅਕਾਲ।
ਕਿਆ ਦੇਖ ਲੈ, ਕਿਹੋ ਜਿਹਾ ਬੱਚਾ ਹੈ, ਸੱਤ ਮਹੀਨਿਆਂ ਦਾ ਬੱਚਾ ਸਾਲਾ ਦੁੱਧ ਪੀਂਦਾ।
ਕਿਵੇਂ ਆ, ਕੀ ਹਾਲ ਆ? ਹੋਰ ਕਿਵੇਂ ਆ? ਕਿੰਨੇ ਪੈਸੇ ਲਾਤੇ ਬੱਚੇ ਤੇ?
ਪੂਰਾ ਪੰਦਰਾਂ ਲਾਤਾ ਜੀ।
ਪੰਦਰਾਂ ਲਾਦਾ ਹੈ।
ਹਾਂ, ਸਿਰਾ ਚੀਜ਼ ਤੇ ਬਾਈਆਂ ਨੂੰ ਪਾਲਣ ਨੂੰ ਦਵਾਂ
ਪਾਕਿਸਤਾਨੀ ਬੱਚਾ, ਪਾਕਿਸਤਾਨੀ।
ਹੋਇਆ ਨਹੀਂ ਸੌਦਾ ਹੈ।
ਨਹੀਂ। ਇਹ ਤਾਂ ਚੱਲ ਮੈਂ ਮਨਾਤਾ ਸੀ, ਉਹ ਮੁੱਕਰ ਗਏ ਮੂਹਰੋਂ।
ਚਲੋ ਫੇਰ ਵੀ ਮੁੱਕਰਨਾ ਤਾਂ ਨਹੀਂ ਚਾਹੀਦਾ।
ਉਹ ਚੌਦਾਂ, ਉਹ ਚੌਦਾਂ ਸਾਢੇ ਚੌਦਾਂ ਦਾ ਮੰਗਦੇ ਨੇ,
ਆਪਾਂ ਤਾਂ ਬਾਈ ਗੱਲ ਚਾਰ ਪੰਜ ਸੌਦਾ ਹੋ ਗਿਆ ਫੇਰ ਵੀ ਸਾਢੇ ਚੌਦਾਂ ਪੰਜ ਸੌ ਰੁਪਏ ਪਿੱਛੇ ਤਾਂ ਭੱਜਦੇ ਨੇ।
ਲਾ ਦਿਓ ਬਾਈ ਪੰਜ ਸੌ ਦਾ ਕੋਈ ਵੱਡਾ ਫਰਕ ਨਹੀਂ ਹੈਗਾ, ਕੋਈ ਬਾਹਲਾ ਫਰਕ ਨਹੀਂ ਹੈਗਾ।
ਸਾਢੇ ਚੌਦਾਂ ਉਹਨਾਂ ਨੇ ਲਾਏ ਐ। ਉਹ ਬਾਈ ਕਹਿੰਦਾ ਪੰਜ ਸੌ ਪਾ ਦੇ, ਸਾਢੇ ਚੌਦਾਂ ਤੇ ਲਾਏ ਬਾਈ, ਲਾਏ ਸਾਢੇ ਚੌਦਾਂ ਲਾਏ। ਸੁਣ ਬਈ ਗੱਲ, ਖੜ ਜਾ, ਮੈਂ ਚੜ ਗਿਆ, ਪਿੱਛੇ ਨੂੰ ਹਟ ਬਾਬਾ, ਢਿੱਡ ਜਾਣ ਦੇ।
ਬਾਬਾ ਪਿੱਛੇ
ਉਰੇ ਆ ਵੇ ਬਾਈ, ਉਰੇ ਆ, ਪਿੱਛੇ ਨਾ, ਗੱਲ
ਉਹ ਪੰਜ ਸੌ ਦਾ ਕੋਈ ਬਾਹਲਾ ਵੱਡਾ ਫਰਕ ਨਹੀਂ, ਪੰਜ ਸੌ ਪਿੱਛੇ ਨਾ ਛੱਡੋ।
ਉਹ ਟੱਟੇ ਨਾ ਕਰ
ਸੁਣ ਨਾ, ਤੈਨੂੰ ਕੋਈ ਨਹੀਂ ਦਿੰਦਾ,
ਤੈਨੂੰ ਦਿੰਦੇ ਨਹੀਂ।
ਸੋਲਾਂ ਦਾ ਵੀ ਨਹੀਂ ਹੁੰਦਾ ਹੁਣ,
ਗੱਲ ਤਾਂ ਸੁਣ।
ਮੈਂ ਤਾਂ ਦਿੰਦੇ ਨਹੀਂ ਯਾਰ।
ਚੁੱਪ ਓਏ, ਚੁੱਪ, ਮੈਂ ਚੜਿਆ ਹੈ, ਗੱਲ ਸੁਣ ਲੈ ਇੱਕ।
ਸੋਲਾਂ ਦਾ ਵੀ ਨਹੀਂ ਹੁੰਦਾ। ਓਏ ਕਿੱਥੇ ਰਾਜੂ?
ਓ ਖੜ ਜਾ, ਤੈਂ ਸਾਢੇ ਚੌਦਾਂ ਲਾਏ, ਸਾਢੇ ਚੌਦਾਂ ਦਾ ਤੂੰ ਲੈਂਦਾ ਸੀ, ਪੰਜ ਸੌ ਮੈਂ ਮੇਰੇ ਵੱਲੋਂ ਦੂੰ, ਖੋਲ ਚੌਦਾਂ ਸਾਢੇ ਦੇ।
ਠਹਿਰ ਜਾ। ਉਹ ਨਹੀਂ ਲੈ।
ਫਿਰ ਹੁਣ ਭੱਜ ਗਿਆ ਤੂੰ ਨਾਲ।
ਰਾਜੂ ਮੈਂ ਛੱਡਦਾ ਤੈਨੂੰ ਪੰਜ ਸੌ ਲਾ, ਦੇਖ ਮੈਂ ਭਜਾ ਕੇ ਭੱਜੂ, ਪਰਚੀ ਕਰਵਾ।
ਹੁਣ ਤੁਹਾਡੀ ਗਲਤੀ ਹੈ, ਸਾਡੀ ਨਹੀਂ ਹੈਗੀ।
ਹਾਂ
ਕਿਉਂ ਜੀ?
ਹਾਂ।
ਹੁਣ ਸਾਡੀ ਕੀ ਗਲਤੀ ਹੈ?
ਫੜ ਜਾ, ਫੜ
ਯਾਰ ਵੀਡੀਓ ਹੁਣ ਵੀਡੀਓ ਬਣ ਗਈ ਹੈ।
ਜਾ, ਫੜ। ਜ਼ਬਾਨ ਤੋਂ ਭੱਜਦਾ ਹੁਣ ਭਜਾ ਦੇਖਦਾ।
ਓਏ ਆ ਬਈ, ਭੱਜ ਗਿਆ ਜਵਾਨ ਤੋਂ।
ਮੈਂ ਤਾਂ ਕੁਛ ਕਿਹਾ ਵੀ
ਇਹ ਕਿਹਾ ਕਹਿੰਦਾ ਪੰਜ ਸੌ ਪਾ,
ਆ ਹੁਣ ਕੈਮਰਾ ਚੱਲਦਾ, ਦਿਖਾ ਇਹਨੂੰ।
ਜਾ ਬਈ ਜਾ ਜਾ।
ਲਗਾਈ
ਜਾਣ ਦੇ, ਜਾਣ ਦੇ, ਜਾਣ ਦੇ,
ਕਿਹਾ ਤੈਂ ਪੰਜ ਸੌ ਪਾ ਕਹਿੰਦਾ।
ਬੈਂਕ ਗਿਆ ਹੋਇਆ।
ਫਿਰ ਸਾਢੇ ਚੌਦਾਂ ਲਾ ਲਾ।
ਜਾਣ ਦੇ।
ਹਾਂ, ਸਾਢੇ ਚੌਦਾਂ ਤਾਂ ਲਾਇਆ ਹੈ। ਉਰੇ ਆ, ਉਰੇ ਆ, ਉਰੇ ਆ। ਤੈਂ ਤੇਰਾਂ ਲਾਇਆ, ਤੇਰਾਂ ਦਾ ਲਾਇਆ ਤਾਂ ਮੈਂ ਦੂੰ ਰੁਪਈਏ ਬਾਕੀ। ਫੜ ਹੁਣ ਦੱਸੋ ਜੀ ਕਿਹਦਾ ਕਸੂਰ ਹੈ?
ਮੁਬਾਰਕ ਹੋਊਗਾ।
ਜ਼ਬਾਨ ਤੇ ਖੜੂਗਾ।
ਓਏ ਆ ਜਾ ਹੁੰਦਾ ਜੋ
ਮੈਂ ਭਰੂ ਰੁਪਈਏ ਹਰਜਾਨੇ, ਮੈਂ ਭਰੂ
ਆ ਆਇਆ ਬੰਦੇ ਦੀ ਜ਼ਬਾਨ ਕਰ ਯਾਰ, ਤੂੰ ਐਡਾ ਬੜਾ ਬੰਦਾ ਯਾਰ, ਤੂੰ ਕਾਹਨੂੰ ਉਹ ਕਰਦਾ?
ਹੈ ਆਉਰਾ ਬਈ।
ਹਾਂ ਬਾਈ
ਹਾਂ ਚੱਕ ਰੁਪਈਏ ਖੋਲ, ਮੈਂ ਭਰੂ ਹਰਜਾਨਾ। ਮੈਂ ਹਰਜਾਨੀ ਭਰਦਾ ਰਿਹਾ ਸਾਰੀ ਉਮਰ, ਮੈਂ ਹਰਜਾਨੀ ਭਰਦਾ ਰਿਹਾ ਸਾਰੀ ਉਮਰ।
ਉਹ ਰਾਜੂ ਆਇਆ ਤਾਂ ਤੂੰ ਸਾਰਾ ਹੀ ਖੋਲ ਕੇ ਲੈ ਜਾ। ਨਹੀਂ ਨਹੀਂ ਕੋਈ ਗੱਲ ਨਹੀਂ।
ਲੈ ਫੜ, ਤੈਂ ਕਾਹਨੂੰ ਭਰਨੇ ਨੇ ਹਰਜਾਨਾ?
ਆ ਚੱਕ ਬਈ, ਤੂੰ ਤੇਰਾਂ ਹਜ਼ਾਰ ਦੇ, ਤੇਰਾਂ ਹਜ਼ਾਰ ਦੇ ਇਹਨੂੰ, ਦੇ ਤੇਰਾਂ।
ਤੂੰ ਦੇ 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 ਹਰਜਾਨੇ ਕਾਹਦੇ ਭਰਾਉਣੇ ਨੇ? ਤੂੰ ਅੱਗੇ ਬਹੁਤ ਭਰਾ ਤੇ। ਹਾਂ
ਚੱਲ ਤੇਰਾ ਦੇ ਹਜ਼ਾਰ, ਚੱਲ ਲੈ ਜਾ।
ਬਾਕੀ ਜੋ ਪੰਚਾਇਤ ਫੈਸਲਾ, ਮੇਰੀ ਤਾਂ ਦਲਾਲੀ ਦੇਵੇਂਗਾ, ਮੇਰੀ ਵੀ ਦਲਾਲੀ ਮੇਰੀ ਤਾਂ ਦੇਵੇਂਗਾ।
ਖੜ ਜਾ ਹੁਣ, ਹੁਣ ਹੋਰ ਵੀ ਖੜ ਜਾ, ਹੁਣ ਭੱਜਣਾ ਹੁਣ ਵੀ ਭੱਜ। ਨਾ ਨਾ ਹੁਣ ਭੱਜਣਾ ਹੁਣ ਵੀ ਭੱਜ।
ਪਿੱਛੇ ਨੋਟੀ ਓਏ,
ਹਾਂ
ਹਟ ਜਾ ਪਿੱਛੇ।
ਜੋ ਮੇਰੀ ਤਾਂ ਦਲਾਲੀ ਬਣਦੀ ਉਹ ਤਾਂ ਦੇਵੇਂਗਾ। ਪੰਜ ਸੌ ਹੀ ਲੈਣੇ ਆ ਬੜੇ ਪਸ਼ੂ ਚੋਂ, ਪੰਜ ਸੌ ਮੈਂ ਉਹਨੂੰ ਉਹ ਠੋਕੂ, ਉਹਦੇ ਉਹਦੇ ਵਾਲੀ ਦਲਾਲੀ ਮੈਂ ਉਹਨੂੰ ਛੱਡ ਦੂੰ ਵੀ ਮੈਂ ਤਾਂ ਤੇਥੋਂ ਲੈਂਦਾ ਹੀ ਨਹੀਂ ਓਏ।
ਪੰਜ ਸੌ ਹੀ ਲੈਂਦਾ ਇਹਦਾ।
ਉਹ ਵੀ ਉਹਨੂੰ ਦੇ ਦੀ ਨੇ।
ਉਹ ਪਰਚੀ ਬਾਬਾ,
ਉਹ ਵੀ ਦੇ ਦੂੰ ਉਹਨੂੰ,
ਓਏ ਉਹਨੇ ਦੇ ਦੀ ਯਾਰ ਪਰੇ।
ਪਰਚੀ
ਉਸੇ ਨੂੰ ਦੇ ਦੂੰ।
ਆਹ ਉਹਨੇ
ਰਾਜੂ ਮੈਂ
ਪਰਚੀ ਕਹਿੰਦਾ ਪਰਚੀ
ਦੇ ਦਾਂਗੇ ਤੈਨੂੰ ਯਾਰ।
ਪਰਚੀ ਤੁਸੀਂ ਕਰਾਓਗੇ?
ਕਰੋ ਪੂਰੇ।
ਹਾਂ
ਪਰਚੀ।
ਓਏ ਛੱਡ ਪਰੇ ਗਿਆ,
ਸੌ ਦਾ ਤੇਰਾ ਲੱਗਣਾ ਹੀ ਲੱਗਣਾ।
ਤੇਰਾ ਨਹੀਂ ਦੇਣਾ।
ਉਹਨੂੰ ਪੰਦਰਾਂ ਸੌ ਰੁਪਇਆ ਥੱਲੇ ਸਿੱਟ ਲਿਆ, ਆਪਾਂ ਨੇ ਸੌਦਾ ਕਰ ਗਏ,
ਚੱਕ ਤੂੰ ਖੋਲ ਤੂੰ ਰੁਪਈਏ ਦੇ ਹੁਣ, ਮੁੱਕਰ ਜੂਗਾ ਦੁਬਾਰੇ।
ਉਹ ਗੱਲ ਤਾਂ ਸੁਣ ਲਾ, ਪਰਚੀ ਦਾ।
ਉਹ ਦੇ ਦਿਓ।
ਹਾਂ ਪਰਚੀ
ਸਾਨੂੰ ਇੰਨਾ ਪਤਾ ਨਹੀਂ
ਪਰਚੀ ਤਾਂ ਉੱਥੇ ਤੇਰੀ ਕਟੂ, ਆਪਦੀ ਕਟਾ ਲੂ।
ਆ ਸੌ ਸੌ ਲੱਗੂ ਤੁਹਾਡਾ ਪਰਚੀ।
ਚੱਲ ਦੇ ਯਾਰ ਰਕਮ ਦੇ।
ਹਾਂ ਕੋਈ ਛੋੜ ਨਹੀਂ ਛੜਈਆ ਨਹੀਂ।
ਹੈਗੀ।
ਨੋਟ ਚੈੱਕ ਕਰਕੇ ਲੈਣੇ ਆ ਲੀਡਰਾਂ ਨੂੰ।
ਹਾਂ ਇਹ ਵਕੀਲ ਜੋ ਝਗੜ ਕੇ ਸੌਦੇ ਬਣਦੇ ਨੇ ਬਈ, ਉਹੀ ਨਹੀਂ ਬਣਦੇ।
ਹਾਂ ਉਹ ਨਹੀਂ ਅਸੀਂ ਲੈਂਦੇ, ਐ ਉਹ ਨਹੀਂ ਲੈਂਦੇ।
ਖਾਲਾ ਜੀ ਦਾ ਬਾੜਾ ਨਹੀਂ ਸੌਦੇ ਕਰਾਉਣੇ।
ਹਾਂ
ਮੈਂ ਕੱਟ ਗਿਆ।
ਆਲਾ ਕਹਿੰਦਾ ਦਲਾਲੀ ਕਰ ਲੋ, ਅਸੀਂ ਗਾਲਾਂ ਵੀ ਖਾਂਦੇ ਆ ਲੋਕਾਂ ਦੀਆਂ, ਜੁੱਤੀਆਂ ਵੀ ਖਾਂਦੇ ਆ।
ਉਹ ਉਹ ਰਾਜੂ ਬਾਈ ਇਹਦੀ ਇਹਦੀ ਉਹ ਹੋਈ ਆ।
ਸਮਾਜ 'ਚ ਖੜਨਾ ਕੋਈ ਖਾਲਾ ਜੀ ਦਾ ਬਾੜਾ ਨਹੀਂ ਹੈਗਾ।
ਸਾਲ ਲਾ ਦੇ ਇੱਕ ਸਾਲ।
ਉਹ ਰਾਜੂ ਬਾਈ ਇਹਦਾ ਅੰਜਾਲੀ ਉੱਥੇ ਆ।
ਵੀਹ ਵੀਹ ਹਜ਼ਾਰ ਨੂੰ ਲੁੱਟਿਆ, ਸਾਨੂੰ ਲੁੱਟ ਕੇ ਵੀ ਲੈ ਗਏ ਨੇ ਲੋਕ।
ਹਾਂ
ਉਹ ਵੀ ਹਰਜਾਨੇ ਰਾਜੂ ਹੋਰਾਂ ਨੇ ਮੰਡੀ 'ਚ ਭਰੇ ਨੇ। ਹਾਂ ਵਪਾਰੀਆਂ ਦੇ ਰੁਪਈਏ ਭਰੇ ਨੇ, ਮੈਂ ਭੱਜਿਆ ਨਹੀਂ ਮੈਂ ਮੈਦਾਨ ਛੱਡ ਕੇ।
ਮਗਰ ਮੱਛ ਵਾਲਾ ਰਾਜੂ,
ਨਾ ਦੇਣਾ ਹੀ ਨਹੀਂਗਾ।
ਮਗਰ ਮੱਛ ਵਾਲਾ ਰਾਜੂ ਕਹਿੰਦੇ ਨੇ ਇਹਨੂੰ।
ਹਾਂ ਮਗਰ ਮੱਛ ਦਾ ਮੈਂ ਫੜਦਾ ਨਹੀਂ ਤੇ ਫੜਨ ਨਹੀਂ ਦਿੱਤਾ, ਕਹਿੰਦਾ ਖਾ ਜੂਗਾ।
ਆ ਗੈਣ ਬਾਬੇ,
ਆ ਫੜੋ ਜੀ।
ਆ ਰਕ ਰਕਮ ਗਣਾ, ਰਕਮ ਗਣ ਬਈ, ਗਣਾ।
ਗੈਣ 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 ਰਾਜੂ,
ਆ ਜਾ ਬਈ,
ਆ
ਆ ਗੈਣ ਬਾਈ ਗੈਣ।
ਰਾਜੂ ਆਪਾਂ ਨੇ
ਬਸ ਛੱਡ ਪਰੇ,
ਓਏ ਆ ਜਾ, ਕੱਲਾ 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 ਗਣ ਕੇ ਦੇ ਯਾਰ।
ਓ ਰਾਜੂ ਆਪਾਂ ਨੇ ਬੱਚਾ ਨਹੀਂ ਦੇਣਾ।
ਇਹ ਅੜੀ ਚੜੀ ਦਾ ਸੌਦਾ ਹੋਇਆ।
ਨਹੀਂ ਮੈਂ ਆਪਾਂ ਨੇ ਬੱਚਾ ਨਹੀਂ ਦੇਣਾ।
ਉਰਾਂ ਆ ਜਾ, ਬਸ ਆ ਜਾ,
ਨਾ ਆਪਾਂ ਨੇ ਬੱਚਾ ਨਹੀਂ ਦੇਣਾ। ਨਾ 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 ਬੱਚਾ ਨਹੀਂ ਨਾ ਵੇਚਣਾ ਮਨਜ਼ੂਰ ਹੈ।
ਓ ਉਰਾਂ ਆ ਜਾ, ਤੈਨੂੰ ਮੈਂ ਦੇਊ ਬਾਕੀ,
ਓਏ ਰਾਜੂ ਨਾ ਵੇਚਣਾ ਮਨਜ਼ੂਰ ਹੈ ਯਾਰ, ਘਾਟਾ ਥੋੜਾ ਪਾਉਣਾ ਮੈਨੇ।
ਮੈਂ ਖਾਊਂ ਤੇਰੇ ਪਿੱਛੇ ਘਾਟਾ।
ਨਹੀਂ ਕੋਈ ਚੱਕਰ ਨਹੀਂ। ਤੈਨੂੰ ਤੈਨੂੰ ਕਿਉਂ ਘਾਟਾ ਬਾਬਾ?
ਕਿਉਂ ਵੀ ਕੁਛ ਨਹੀਂ ਹੁੰਦਾ।
ਤੈਨੂੰ ਕਿਉਂ ਹੁੰਦਾ? ਤੈਨੂੰ ਹਰਜਾਨਾ ਕਾਹਦਾ?
ਕਿਸੇ ਹੋਰ ਚੋਂ ਕਰਾ ਦੂ ਇਹ ਰਾਜੂ ਬੜਾ
ਤੈਨੂੰ ਹਰਜਾਨਾ ਕਾਹਦਾ?
ਓ ਜਾ ਪਰੇ,
ਕਰਦਾ।
ਤੈਨੂੰ ਹਰਜਾਨਾ ਕਾਹਦਾ?
ਓਏ ਅੜੀ ਚੜੀ ਤੇ ਮੋਰਚਾ ਟੁੱਟਿਆ।
ਓਏ ਨਹੀਂ ਵੀਰੇ, ਉੱਪਰ ਲੱਗਦਾ ਹੋਇਆ ਮੇਰਾ ਇੱਕ ਹਫ਼ਤਾ ਹੋ ਗਿਆ ਨਾਲੇ ਖਾਂਦੇ ਨੂੰ ਮੇਰੇ ਕੋਲ। ਬਾ ਪਿਛਲੇ ਹਫ਼ਤੇ ਮੰਡੀ ਉਰੇ ਲੈ ਗਿਆ।
ਹੁਣ ਕੀ ਕਰਾਂ ਬਈ,
ਹੁਣ ਤੂੰ ਰੁਪਈਏ ਗਣ।
ਗੇਰ ਕਸੂਤਾ ਅੜ ਗਿਆ।
ਧੱਕਾ ਲਾਉਂਦੀ ਨੂੰ ਸ਼ਾਹ ਚੜ ਗਿਆ।
ਹੋਰ ਯਾਰ ਦੱਸ ਕੀ ਖੱਟ ਲਿਆ ਤੇ ਇਹ ਚੋਂ ਮੈਂ ਕੀ ਖੱਟ ਲਿਆ?
ਮੈਂ ਜ਼ਬਾਨ ਤੋਂ ਭੱਜਿਆ, ਵੀਡੀਓ ਚੱਲਦੀ ਹੈ।
ਘੰਟਾ ਹੋ ਗਿਆ ਮੈਨੂੰ ਮੱਥਾ ਮਾਰਦੇ ਨੂੰ, ਘੰਟਾ ਹੋ ਗਿਆ ਮੈਨੂੰ ਮੱਥਾ ਮਾਰਦੇ ਨੂੰ।
ਨਹੀਂ ਤੈਨੇ ਕਰਤਾ ਕੋਈ ਗੱਲ ਨਹੀਂ ਕਰਤਾ, ਮੈਂ ਜ਼ਬਾਨ ਤੋਂ ਭੱਜਿਆ ਤਾਂ ਦੱਸ।
ਕੀ ਝੋਲੀਆਂ ਭਰ ਲਈਆਂ ਸੌਦੇ ਚੋਂ? ਤੜਕੇ ਦਾ ਇੱਕ ਸੌਦਾ ਕਰਨ ਲੱਗੇ ਤੇ ਉਹੀ ਫੇਲ ਗਿਆ।
ਤੂੰ ਭਜਨ ਬੰਦ ਵੀ ਕੀ ਨਹੀਂ ਕਰਕੇ ਆਇਆ, ਮੈਂ ਕਹਿੰਦਾ ਨਹਾ ਕੇ ਨਹੀਂ ਆਇਆ ਤਾਂ ਹੀ ਨਹੀਂ।
ਭਜਨ ਬੰਦਗੀ ਤਾਂ ਕਰਨਾ ਕਰ, ਬੜੇ ਬੜੇ ਭਗਤਾਂ ਦੀ ਬਿਰਤੀ ਹੱਲ ਜਾਂਦੀ ਐ।
ਚੱਲ ਰਹਿਣ ਦੇ ਫਿਰ, ਕਾਹਨੂੰ ਰਾਜੂ ਭਾਈ, ਰਹਿਣ ਦੇ, ਕਾਹਨੂੰ ਰਹਿਣ ਦੇ ਜੇ ਨਹੀਂ ਬਾਈ ਦਾ ਮਨ ਧੱਕੇ ਨਾਲ।
ਚੱਲ ਛੱਡ, ਚੱਲ ਰਹਿਣ ਦੇ ਫਿਰ, ਉਹ ਨਹੀਂ ਮੰਨਦਾ ਯਾਰ। ਆ ਫੜ ਫਿਰ ਰੁਪਈਏ।
ਕਿੰਨੇ
ਹੋਰਾਂ ਕਰ
ਮੈਨੂੰ ਘੱਟ ਦੇਣੇ, ਆਪਾਂ ਘੱਟ ਨਹੀਂ ਪਾਉਣਾ ਹੁੰਦਾ ਕਦੇ ਵੀ ਨਹੀਂ ਘਟਦਾ ਆਪਾਂ ਨੂੰ।
ਤੇਰਾਂ ਹਜ਼ਾਰ।
ਬੱਚਾ ਨਹੀਂ ਬਾਕੀ ਬੱਚਾ।
ਚੱਲ ਦੇ ਦੇ ਯਾਰ, ਰਹਿਣ ਦੇ, ਜਦੋਂ ਧੱਕੇ ਨਾਲ ਕਾਹਦੀ ਗੱਲ ਕਰਨੀ ਬਾਈ।
ਯਾਰ ਮੈਂ ਤੇ ਕਸੂਤਾ ਬੰਦੇ ਦਾ
ਉਹ ਵੀਰੇ ਜਵਾਨ ਦੇ ਸੌਦੇ ਨੇ, ਧੀਆਂ ਪੁੱਤਾਂ ਦੇ ਬੰਦ ਕਰੇਗਾ ਤੇ ਬਾਨ ਨਾ ਕਰੇਗਾ।
ਕਰਦੇ ਤਾਂ ਜਵਾਨਾਂ ਤੇ
ਸਹੀ ਸਹੀ ਗੱਲ ਗੱਲ
ਫੇਰ ਜਾ ਕੇ ਨਾ ਪਿੰਡ ਦਾ ਲਾਗੀ ਸੌਦਾ ਉਹ ਕਰਿਆ, ਰਿਸ਼ਤਾ ਕਰਿਆ ਉਹਨਾਂ ਦੀ
ਕਰਦੇ ਤਾਂ ਕਰਿਆ ਕਰਦੇ।
ਆਹੋ
ਕਰਿਆ ਕਰਦੇ ਤੇ ਨਾ।
ਹਾਂ, ਨਾਈ ਪੰਡਤ ਕਰਿਆ ਉਹਦੇ ਵਿਚਾਰੇ,
ਫੇਰ
ਸਹੀ ਗੱਲ ਆ ਜੀ।
ਉਹਨਾਂ ਦਾ ਵੀ ਮਨਜ਼ੂਰ ਤੇ ਆਪਾਂ ਨੂੰ।
ਇੱਥੇ ਪੈ ਜੋ ਚਾਰ ਪੰਚਾਇਤ
ਚੱਲ ਦੇ।
ਬੱਚਾ ਤਾਂ ਯਾਰ ਰਬੜ ਵਰਗਾ ਲੈਤਾ ਸੀ ਤੈਨੇ, ਬਹੁਤ ਸੋਹਣਾ ਲੈਤਾ ਸੀ।
ਬੰਦੇ ਖੜੇ ਹੋ ਗਏ ਵੀ ਵੀ ਕੈਮਰਾ ਚੱਲਦੇ ਹੋ ਗਏ ਵੀ ਫੇਰ ਨਹੀਂ ਬੰਦਾ ਖੜਦਾ।
ਉਹ ਕੀ ਹਜ਼ਾਰ ਪੰਜ ਸੌ ਦਾ ਬੰਦਾ ਚੱਬ
ਚੱਲ
ਉਹ ਬਾਈ ਸਾਡੇ
ਜਾਂਦਾ ਖੜਿਆ,
ਰਹਿਣ ਦੇ।
ਡੇਰਾ ਲਾਈ ਖੜੇ ਨੇ, ਪੰਜ ਸੌ ਪਾ ਦਾ ਰਾਜੂ ਨੇ ਕੀ ਹੋ ਗਿਆ?
ਉਹੀ ਦਾ ਗੱਲ ਆ, ਉਹੀ ਦਾ
ਆਪਾਂ ਫੇਰ ਵੀ ਚੱਲ ਦੇਦਾ, ਆਪਾਂ ਪੈਸੇ ਪੂਰੇ ਕਰਦੇ ਨੇ, ਚੱਲ ਕੀ ਗੱਲ ਹੈ।
ਲੈ ਵੀ ਰਾਜੂ ਆ ਜਾ ਕਰਾਂ।
ਪੰਜ ਚਾਰ ਸੌ ਨਾਲ ਕੀ ਮਹਿੰਗਾ ਸਸਤਾ ਹੁੰਦਾ ਦੇ ਪੰਪ।
ਉਹਦਾ ਬੁੜਾ ਦਾ ਹਾਲ ਉਹਨੂੰ ਪਤਾ ਵੀ ਕਿੰਨੇ ਦਿੱਤਾ, ਮੰਨਣਾ ਹੀ ਨਹੀਂ ਉਹ ਕਹਿੰਦਾ ਹੀ ਮੈਂ। ਯਾਰ ਚੌਦਾਂ ਹਜ਼ਾਰ ਦਾ ਬੱਚਾ ਲੈ ਕੇ ਦੋ ਸੌ ਰੁਪਇਆ ਪਰਚੀ ਲਾ ਕੇ ਹਫਤਾ ਘਰੇ ਰੱਖ ਕੇ ਫੇਰ ਵੀ ਪੰਦਰਾਂ ਹਜ਼ਾਰ ਦਾ ਫੜਾਤਾ।
ਉਹ ਪੈਸੇ ਪੂਸਿਆਂ ਦੀ ਬੰਦੇ ਦੇ ਚੱਕਰ ਪੈਂਦਾ,
ਦੱਸ
ਪੈਸੇ ਦਾ ਚੱਕਰ ਪੈਂਦਾ ਅਗਲੇ ਉਹ ਵੀ ਵਿਚਾਰਾ ਬੰਦਾ ਮਜਬੂਰੀ।
ਪੈਸੇ ਅਗਲੇ ਹਫਤੇ ਦੇ ਦੀ ਵੀਰੇ ਤੂੰ। ਦੇਖ ਇਹ ਵੀ ਦੇਖ ਯਾਰਾ ਜਿਹੜੇ ਘਟਦੇ ਨੇ,
ਕੋਈ ਜਾਮ ਨਹੀਂ ਨਹੀਂ ਲੈਂਦਾ, ਰੱਬ ਸਰਾਵੇ ਦੇ ਜੀ ਨਾ ਦੇ ਜੀ।
ਇਹ ਵੀ ਦੇਖ ਪਵਾ ਦੀ ਮੋਬਾਈਲ ਤੇ ਘਰੇ ਜਾ ਕੇ ਪਵਾ ਦੀ।
ਹਜ਼ਾਰ ਅਗਲੇ ਹਫਤੇ ਦੇ ਜੀ ਨੂੰ, ਉਹੀ ਚੌਦਾਂ ਦੇ ਹੋ ਗਏ ਦੇ
ਤੇਰੇ ਅੰਦਰ ਤੇਰੇ ਅੰਦਰ ਦੀਨ ਧਰਮ ਹੋਊਗਾ ਤਾਂ ਪਵਾ ਦੀ, ਨਹੀਂ ਤਾਂ ਬਣਾ ਰਹੇ।
ਆ ਲੈ। ਮੁਸਲਮਾਨ ਦਾ ਪੁੱਤ ਨਹੀਂ ਭੱਜਿਆ,
ਓਏ ਨਹੀਂ ਭੱਜਦੇ ਯਾਰ, ਕਿੱਡੀ ਕਿ ਮੇਰੇ ਹਜ਼ਾਰ ਰੁਪਏ ਪਿੱਛੇ ਭੱਜੇ ਕਦੇ।
ਕਹਿੰਦਾ ਹਜ਼ਾਰ ਰੁਪਇਆ ਅਗਲੇ ਹਫਤੇ ਪਾ ਦੀ, ਤੇਰਾ ਦੀਨ ਮੰਨ ਜਾਣੇ, ਫੜਾ ਜੀ ਨਹੀਂ ਪਵਾ ਦੀ, ਖਾਤਾ ਲੈ ਜਾ।
ਉਹ ਵੀਰੇ ਮੋਬਾਈਲ 'ਚ ਪਵਾ ਦੀ, ਨੰਬਰ ਲੈ ਜਾ ਜਾ ਕੇ, ਕਿੱਡੀ ਗੱਲ ਹੈ।
ਚੱਕ ਹੋ ਗਿਆ, ਬਸ ਹੋ ਗਿਆ ਜੀ, ਠੀਕ ਹੈ।
ਘਰੋਂ ਫੜ ਲਿਆ ਯਾਰ।
ਚਲੋ ਠੀਕ ਆ ਫਿਰ,
ਚੱਲ ਕਰ ਲਾ ਫਿਰ ਨਿਬੇੜ,
ਚੱਕ
ਚੱਕ
ਇਹਨੇ ਜਾਣਾ ਹੀ ਆ ਤੇਰੇ
ਚੌਦਾਂ ਤੇ ਨਿਬੜ ਗਿਆ।
ਓ
ਆਹ ਕੰਮ ਨਾ ਕਰ
ਕੋਲੇ।
ਚੱਲ
ਹੁਣ ਇਹ ਨਾ ਕੰਮ ਕਰ ਯਾਰ,
ਫੇਰ, ਫੇਰ ਨਾ ਤੋੜ, ਫੇਰ ਹਜ਼ਾਰ ਤੋੜਦਾ ਦੱਸ, ਹਜ਼ਾਰ ਫੇਰ ਤੋੜਦਾ ਤੂੰ।
ਚੱਲ ਬਈ।
ਉਹ ਤਾਂ ਹੁਣ ਮਰੀ ਦਾ ਪਏ ਨੇ, ਸਾਹ ਤਾਂ ਤਾਂ ਹੀ ਨਹੀਂ ਆਇਆ।
ਮੈਂ ਤੈਨੂੰ ਕੀ ਕਹਿਣਾ ਵੀ ਘਰੇ ਜਾ ਕੇ ਮੈਨੂੰ ਪਵਾ ਦੀ।
ਬੰਦਾ ਹਸਪਤਾਲ 'ਚ ਪਿਆ ਉਹਨਾਂ ਦਾ ਮਰੀਜ਼,
ਚੱਲ ਫੜ ਲੈ ਯਾਰ, ਲੈ ਦੇ ਪਰੇ। ਉਹ ਬਾਈ ਪੂਰਿਆਂ 'ਚ ਕੌਣ ਦੇ ਦੀ, ਇੱਕ ਹਫ਼ਤਾ ਘਰੇ ਰੱਖਿਆ ਹੋਇਆ ਹੈ।
ਅਗਲਾ ਨੇਮ ਚੱਕ ਗਿਆ ਵਿਚਾਰਾ, ਬੰਦਾ ਪਿਆ ਹਸਪਤਾਲ,
ਉਹ ਨਹੀਂ ਨਹੀਂ ਮੈਂ ਮੈਂ ਚੱਲ ਕੋਈ ਨਹੀਂ।
ਬੰਦਾ ਹਸਪਤਾਲ ਪਿਆ।
ਉਹ ਦੇ ਲਿਆਓ ਜੀ, ਦੇਖਾਂ ਕੀ ਇਹਦੇ ਨਾਲ। ਆ ਦੇਖ ਲੈ ਭਾਈ, ਅੱਜ ਪਾ ਭਾਈਆਂ ਦੀ ਮੋੜ ਮੋੜਦਾ ਨਹੀਂ ਫੇਰ ਵੀ।
ਹਾਂ, ਕਿੰਨੇ ਹੋਏ?
ਤਿੰਨ
ਉਹ ਵੀ ਅੜ ਗਿਆ ਆ ਸੌਦਾ ਝਾਲਦਾ ਅੰਜਾਲ।
ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ।
ਆ ਚੱਕ ਚੱਕ ਚੱਲ।
ਦੇਤਾ ਮੇਰੇ ਲਈ ਲਾਗ।
ਹਾਂ
ਸ਼ਾਬਾਸ਼, ਚੱਕੋ, ਹੁਣੇ ਨਿਬੜ ਗਿਆ ਕੇਸ।
ਉਹ ਤਾਂ ਦੇ ਦੂਗਾ
ਤੇਰੀ ਲਾਗ
ਵੀਰੇ, ਆਪਾਂ ਨਹੀਂ ਭੱਜਦੇ। ਦੇਖ ਹੁਣ ਵੀ ਦੇਖ ਲੈ ਹਜ਼ਾਰ ਰੁਪਏ ਦੇਖ, ਤੇਰੀ ਇਮਾਨ ਦਾ ਦੀਨ ਧਰਮ ਹੈ, ਆਪਾਂ ਤਾਂ ਫਿਰ ਵੀ ਕਹਿਣੇ ਆ
ਸ਼ਾਬਾਸ਼। ਓ ਗੱਲ ਸੁਣ, ਬੰਦੇ ਤਾਂ ਹੈਗੇ ਨੇ ਇਮਾਨਦਾਰੇ, ਪਰ ਗਰੀਬੀ ਕੰਮ ਕਰਾਉਂਦੀ ਆ।
ਯਾਰ।
ਓਏ ਗਰੀਬ ਨੇ ਉਹ ਨਹੀਂ, ਇੰਨਾ ਝੱਖੜ ਝੋਲਾ ਆਉਂਦਾ ਹੀ ਨਹੀਂ ਸੀ।
ਓ ਯਾਰ ਇੱਥੇ ਟਰਾਲੇ ਚੱਲਦੇ ਨੇ।
ਇਹ ਝੱਖੜ ਝੋਲਾ ਇੰਨਾ ਚ ਟਾਈਮ ਆਉਂਦਾ ਹੀ ਨਹੀਂ ਸੀ।
ਹਵਾ ਦੇ ਬੁੱਲੇ ਯਾਰ ਅਣਮੁੱਲੇ, ਹੁਣ ਨੂੰ ਕਾਦੇ ਟੱਪ ਜਾਂਦੇ।
ਖੋਲ ਲਾ ਬਾਈ, ਖੋਲ।
ਰਾਜੂ ਇੱਕ ਗੱਲ ਸੁਣ ਲਈ, ਸੌਦਾ ਕਰਕੇ ਪਿੱਛੇ ਮੁੜਿਆ ਮੈਂ ਹਜ਼ਾਰ ਰੁਪਿਆ।
ਰੱਸੇ ਖੁੱਲੇ,
ਮੈਂ ਤੇਰਾ ਸੌਦਾ ਹੱਲਣ ਨਹੀਂ ਦਿੱਤਾ।
ਰੱਸਾ ਖੁੱਲੇ, ਰੱਸੇ ਖੁੱਲੇ, ਕੰਮ ਡੁੱਲੇ।
ਹਾਂ, ਰੱਸਾ ਖੁੱਲੇ ਮਚਾ ਤੇ ਚੁੱਲ੍ਹੇ। ਹਾਂ ਹਾਂ, ਖਾਦਾ ਬਈ, ਸ਼ਗਨ ਕਰਾਵਾਂਗੇ।
ਮੱਚਦੇ ਰਹੇ ਚੁੱਲ੍ਹੇ। ਚਲੋ
ਹੱਥ ਝੋਲੀ ਕਰ ਲਿਆਕੀ ਤੋਂ ਖੁਸ਼ੀ ਨਾਲ ਝੋਲੀ ਚ ਪਵਾਵਾਂਗੇ। ਉਧਰ ਨੂੰ ਮੂੰਹ ਕਰ, ਓਏ ਮੂੰਹ ਕਰ, ਵੀਡੀਓ ਕੰਨੀ ਝੋਲੀ ਕਰ।
ਹੁਣ ਕੌਣ ਲੈਣ ਆਇਆ ਵੀਡੀਓ ਚ ਆਇਆ ਦੇਖ ਲੈ।
ਲੈ, ਹੁਣ ਕੌਣ ਲੈਣਾ ਹੈ?
ਇਹੀ
ਇਹੀ ਲੈਣਾ ਹੈ। ਸਾਢੇ ਤੇਰਾਂ ਲਾਇਆ ਇਹਨੇ, ਦੇਖ ਹੁਣ ਦੇਖ ਲੈ ਫੜ, ਫਿਰ ਵੀ ਤੈਨੂੰ ਰੱਬ ਵਾਧਾ ਕਰੇ।
ਉਹ ਵੀ ਬੰਦਾ ਚੰਗਾ ਹੈ, ਰੱਬ ਤੈਨੂੰ ਵਾਧਾ ਕਰ।
ਲੇਕਿਨ ਇੱਕ ਗੱਲ ਕਹਿਣਾ ਛੋਟੇ ਭਾਈ, ਦੇਖ ਜਵਾਨ ਕਰਕੇ ਜਵਾਨ ਤੇ ਖੜ ਜਾਓ, ਲੱਖ ਦੀ ਹੋ ਜਾ ਜਾਂ ਕੱਖ ਦੀ ਹੋ ਜਾ, ਬਸ।
ਇੱਕ ਗੱਲ ਸੁਣ ਲਈ, ਆਹ ਸਾਰਾ ਸਮਾਜ ਆ, ਇਹ ਇੱਜ਼ਤ ਸਾਡੀ ਕਰਕੇ ਦਿੰਦੇ ਨੇ, ਅਰਜਾਂ ਦੇ ਨੇ ਨਹੀਂ ਫੜਨੀ।
ਇਹਦੇ ਵੀ ਠੀਕ ਹੈ। ਹੁਣ ਵੀ ਇਹਨੂੰ ਮੈਂ ਦੇਖ ਵਿੱਚ ਜੁ- ਚੱਲਦੀ ਵੀਡੀਓ ਜੁੱਤੀਆਂ ਵੀ ਲਾਤੀਆਂ, ਉਹ ਬਸ ਭਾਈਆਂ ਦੇ ਕਹੇ ਤੇ ਦੇ ਦਾਂ ਮੈਂ, ਕੋਈ ਗੱਲ ਨਹੀਂ।
ਸਮਝਾਉਣ ਵਾਲੀ ਗੱਲ ਸਮਝਾ ਇਹਨੂੰ ਗਾਂਹ ਵਾਸਤੇ।
ਹਾਂ, ਨਾਲੇ ਇਹਨੇ ਦੇਤਾ ਸਾਡੇ ਕਹੇ ਤੋਂ ਵਿਚਾਰੇ ਨੇ।
ਚਾਹੇ ਤੈਨੂੰ ਉਹਨਾਂ ਦਾ ਹੀ
ਇਹੋ ਜਿਹਾ ਜਾਨਵਰ ਨਹੀਂ ਪਰ ਤੈਨੂੰ ਮਿਲਣਾ, ਰੱਬ ਤੈਨੂੰ ਵਾਧਾ ਕਰੇ।
ਲੈ ਜਾ ਪਕੜ
ਚਲੋ ਆਪੋ ਉਹਦੀ ਲਿਖਾਈ ਕਰਾਓ।
ਚਲੋ ਨਾ ਹੋ ਜਾਗੇ ਠੰਡੇ ਪਾਣੀ ਨਾਲ।
ਹਾਂ, ਪਰਚੀ ਕਟਾਓ ਆਪਦੀ।